Apple. B ball. C cat. D ਖਾਲੀ।
ਖਾਲੀ।
E for elephant.
E for elephant.
F fish.
F fish.
G grapes.
G grapes.
H ਖਾਲੀ।
H ਖਾਲੀ।
ਓ ਮਾਸਟਰ ਜੀ, ਘਰੇ ਹੀ ਹੋ?
ਓ ਆ ਗਏ ਕਿਹੜਾ? ਮਾਸਟਰ ਆ ਜਾ, ਆ ਜਾ।
ਬਹੁਤ ਬਹੁਤ ਵਧਾਈਆਂ ਮਾਸਟਰ ਜੀ।
ਓ ਮਹਾਰਾਜ ਰਾਜੀ ਰੱਖੇ।
ਓ ਮਾਸਟਰ ਜੀ, ਤੁਸੀਂ ਤਾਂ ਦੋ ਦੋ ਸ਼ਿਫਟਾਂ ਲਾਉਂਦੇ, ਨਾਲੇ ਸਕੂਲ ਤੇ ਨਾਲੇ ਟਿਊਸ਼ਨ ਪੜ੍ਹਾਉਂਦੇ।
ਓ ਕਾਹਦਾ ਸਕੂਲ, ਸਕੂਲੋਂ ਤਾਂ ਮੈਂ ਸਸਪੈਂਡ ਹੁੰਦਾ ਹੁੰਦਾ ਬਚਿਆ।
ਭਲਾ ਵੀ ਉਹ ਕਿਵੇਂ?
ਲੈ ਸੁਣ ਲਾ, ਅੱਜ ਗਰਮੀ ਪੈਂਦੀ ਸੀ ਬਾਹਲੀ।
ਅੱਛਾ, ਸੱਚੀ ਗੱਲ ਈ।
ਮੈਂ ਝੱਗਾ ਲਾਹ ਕੇ ਪਾਸੇ ਰੱਖਤਾ, ਕੁਰਸੀ ਤੇ ਬੈਠਾ, ਮੈਂ ਪੱਖੇ ਦੀ ਹਵਾ ਲਈ ਜਾਵਾਂ ਮੌਜ ਨਾਲ।
ਆ ਵੀ ਗਰਮੀ ਵੀ ਬੜੀ ਹੈ, ਤੇ ਫੇਰ?
ਮੈਂ ਸਾਹਮਣਿਓਂ ਦੇਖਿਆ ਡੀਓ ਸਾਹਿਬ ਤੁਰੇ ਆਉਣ।
ਅੱਛਾ, ਤੇ ਫੇਰ?
ਮੈਂ ਤਾਂ ਸਸਪੈਂਡ ਹੁੰਦਾ ਹੁੰਦਾ ਬਚਿਆ।
ਭਲਾ ਵੀ ਉਹ ਕਿਵੇਂ?
ਮੈਂ ਕਿਹਾ ਡੀਓ ਸਾਹਿਬ ਜਦੋਂ ਹੀ ਮੇਰੇ ਕਮਰੇ 'ਚ ਦਾਖਲ ਹੋਏ।
ਅੱਛਾ, ਤੇ ਫੇਰ?
ਮੈਂ ਬੱਚਿਆਂ ਵੱਲ ਨੂੰ ਮੁੜ ਕੇ ਕਿਹਾ, ਮੈਂ ਕਿਹਾ ਬੱਚਿਓ, ਇਹਨੂੰ ਰੀੜ੍ਹ ਦੀ ਹੱਡੀ ਕਹਿੰਦੇ ਆ।
ਇਹ ਮੂੰਹ ਤੇਰੇ, ਤੇ ਡੀਓ ਸਾਹਿਬ ਕੀ ਕਹਿੰਦੇ?
ਡੀਓ ਸਾਹਿਬ ਖੁਸ਼ ਹੋ ਗਏ, ਕਹਿੰਦੇ ਬੰਦਾ ਹੀ ਬੜਾ ਮਿਹਨਤੀ ਆ।
ਇਹ ਮੂੰਹ ਤੇਰੇ।
ਪ੍ਰੈਕਟੀਕਲ ਕਰਕੇ ਹੀ ਸਮਝਾਉਂਦਾ ਏ। ਮੈਂ ਕਿਹਾ ਬੈਸਟ ਟੀਚਰ ਦਾ ਅਵਾਰਡ ਅਗਲੇ ਮੈਨੂੰ ਮੌਕੇ ਤੇ ਹੀ ਦੇ ਗਏ ਆ।
ਓਏ ਅਫਸਰਾਂ ਕੋਲੇ ਇੰਨਾ ਟਾਈਮ ਹੀ ਕਿੱਥੇ ਹੁੰਦਾ ਈ?
ਮੌਕੇ ਤੇ ਕੰਮ ਨਿਬੇੜ ਗਏ ਅਗਲੇ।
ਜਾਣ ਦੇ ਲਾਹਨਤੀਆ।